ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਡੇਲੀ ਵੇਜ ਵਰਕਰ ਜਿੰਦਾਬਾਦ, ਡੇਲੀ ਵੇਜ ਵਰਕਰ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ।
ਫੋਟੋ ਕਰਨੀ ਨਹੀਂ ਫਾਈਨ ਲਾ ਕੇ ਫੋਟੋ ਵੀ ਕਰਾਂਗੇ ਨਾ ਬਈ।
ਕਰਦੇ ਰੋਕ ਲਾ ਕਿ ਇਹਨਾਂ ਨੇ ਹੁਣ ਪੋਸਟਾਂ ਕੱਢੀਆਂ ਨਵੋਦਿਆ ਸਕੂਲ ਵਾਲਿਆਂ ਨੇ, ਜੋ ਕਿ ਦੋ ਹਜ਼ਾਰ ਬਾਈ ਦੇ ਵਿੱਚ ਵੀ ਕੱਢੀਆਂ ਸੀ, ਹੁਣ ਵੀ ਕੱਢ ਚੁੱਕੇ ਆ। ਔਰ ਇਹ ਪੋਸਟਾਂ ਦੇ ਵਿੱਚ ਆਪਾਂ ਨੂੰ ਜੋ ਵੀ ਬੰਦੇ ਮੈਸ ਦੇ ਵਿੱਚ ਕੰਮ ਕਰਦੇ ਆ, ਉਹਨਾਂ ਨੂੰ ਇਹਦਾ ਕੋਈ ਬੈਨੀਫਿਟ ਨਹੀਂ ਮਿਲਦਾ, ਕਿਉਂਕਿ ਆਪਾਂ ਨੂੰ ਸਕੂਲ ਦੇ ਵਿੱਚ ਦੇਖੋ ਹਰੇਕ ਦੇ ਜਵਾਕ ਆਪਣੇ ਵੀ ਆ ਜਿਹੜੇ ਬੰਦੇ। ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਹਾਂਜੀ, ਕੀ ਮਸਲਾ ਜੀ?
ਮਸਲਾ ਸਾਡਾ ਭਾਜੀ ਇਹ ਆ ਵੀ ਇੱਕ ਤਾਂ ਜਦੋਂ ਛੁੱਟੀਆਂ ਪੈਂਦੀਆਂ ਸਕੂਲ 'ਚ ਦੋ ਮਹੀਨਿਆਂ ਦੀਆਂ, ਹੁਣ ਦੋ ਮਹੀਨਿਆਂ ਦੀਆਂ ਛੁੱਟੀਆਂ ਪੈ ਚੁੱਕੀਆਂ, ਸਾਰੇ ਬੰਦੇ ਬੇਰੁਜ਼ਗਾਰ ਹੋਏ ਬੈਠੇ ਆ ਇਸ ਟਾਈਮ। ਦੇਖੋ ਸਾਡਾ ਜਿਹੜਾ ਰੁਜ਼ਗਾਰ ਆ ਇਸੇ ਤੋਂ ਹੀ ਚੱਲਦਾ, ਕਿਉਂਕਿ ਹਰੇਕ ਬੰਦੇ ਨੂੰ ਪਤਾ ਵੀ ਇਹ ਸਕੂਲਾਂ 'ਚ ਲੱਗਿਆ, ਸਾਨੂੰ ਵੀਹ ਵੀਹ ਬਾਈ ਬਾਈ ਸਾਲ ਹੋ ਗਏ ਸਕੂਲਾਂ 'ਚ ਕੰਮ ਕਰਦੇ।
ਕੰਮ ਕਰਦੇ?
ਅਸੀਂ ਜਵਾਹਰ ਨਵੋਦਿਆ ਵਿਦਿਆਲਿਆ ਜੀ, ਸੈਂਟਰ ਗੌਰਮੈਂਟ ਦਾ ਡਿਪਾਰਟਮੈਂਟ ਹੈ।
ਅੱਛਾ ਜੀ।
ਅਸੀਂ ਉਹਦੇ 'ਚ ਕੰਮ ਕਰਦੇ ਹਾਂ ਜੀ। ਠੀਕ ਹੈ, ਸਾਰੇ ਬੰਦਿਆਂ ਨੂੰ ਇੱਥੇ ਜਿੰਨੇ ਵੀ ਵੀਰ ਆਏ ਆ, ਸਾਰਿਆਂ ਨੂੰ ਦਸ ਦਸ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਹੋ ਚੁੱਕੇ ਆ। ਲੇਡੀਜ਼ ਆ, ਇਹਨਾਂ ਨੂੰ ਵੀ ਦਸ ਦਸ ਪੰਦਰਾਂ ਪੰਦਰਾਂ ਸਾਲ ਹੋ ਚੁੱਕੇ ਆ। ਠੀਕ ਆ, ਕੋਈ ਸਾਨੂੰ ਮੈਡੀਕਲ ਨਹੀਂ ਮਿਲਦਾ, ਕੋਈ ਸਾਨੂੰ ਗੈਸਟਡ ਛੁੱਟੀ ਨਹੀਂ ਮਿਲ ਰਹੀ, ਨਾ ਕੋਈ ਸਾਨੂੰ ਸਹੂਲਤਾਂ ਦੇ ਰਹੇ ਆ। ਇਹ ਹੁਣ ਛੁੱਟੀਆਂ ਪੈ ਗਈਆਂ ਇੱਕ ਤਰੀਕ ਤੋਂ, ਸਾਰੇ ਬੰਦੇ ਘਰ ਬੈਠੇ ਆ। ਦੱਸੋ ਵੀ ਸਾਡਾ ਘਰ ਦਾ ਜਿਹੜਾ ਗੁਜ਼ਾਰਾ ਉਹ ਕਿੱਦਾਂ ਚੱਲਣਾ? ਇਸ ਕਰਕੇ ਜੋ ਸਾਡੀ ਮੰਗ ਹੈ ਇੱਥੇ ਇਹੀ ਮੰਗ ਆ ਵੀ ਸਾਨੂੰ ਜਦੋਂ ਛੁੱਟੀਆਂ ਪੈਂਦੀਆਂ ਉਦੋਂ ਵਾਰੀ ਸਿਰ ਰੱਖਿਆ ਜਾਣ। ਜੋ ਪ੍ਰਿੰਸੀਪਲਾਂ ਦੇ ਮੂਹਰੇ ਰਹਿੰਦੇ, ਜੋ ਪ੍ਰਿੰਸੀਪਲਾਂ ਦੇ ਨਜ਼ਦੀਕ ਬੰਦੇ ਆ, ਉਹਨਾਂ ਨੂੰ ਇਹ ਸਕੂਲਾਂ 'ਚ ਰੱਖ ਲੈਂਦੇ ਆ। ਜਿਹੜੇ ਦੂਜੇ ਬੰਦੇ ਜਿਨ੍ਹਾਂ ਦਾ ਕੋਈ, ਜਿਵੇਂ ਹੁਣ ਅਸੀਂ ਆਪਦੇ ਕੇਸ ਲਾ ਰੱਖਿਆ, ਸਾਡੇ ਕੇਸ ਚੱਲ ਰਹੇ ਆ, ਜਿਵੇਂ ਕਿ ਪਹਿਲਾਂ ਇਹਨਾਂ ਨੇ ਦੋ ਹਜ਼ਾਰ ਵੀਹ ਦੇ ਵਿੱਚ ਲੋਕਡਾਊਨ 'ਚ ਉੱਨੀ ਮਾਰਚ ਦੋ ਹਜ਼ਾਰ ਵੀਹ ਨੂੰ ਸਾਰੇ ਬੰਦਿਆਂ ਨੂੰ ਇਹਨਾਂ ਨੇ ਘਰ ਭੇਜਤਾ ਸੀਗਾ। ਅਸੀਂ ਉਦੋਂ ਇੱਕ ਲੋਕ ਅਦਾਲਤ ਕੈਟ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਇੱਕ ਕੇਸ ਫਾਈਲ ਕਰਿਆ ਹੋਇਆ, ਉਹ ਸਾਡਾ ਕੇਸ ਚੱਲ ਰਿਹਾ। ਉਹ ਅਸੀਂ ਲਾਇਆ ਸੀ ਵੀ ਇਹ ਸਾਨੂੰ ਕਹਿੰਦੇ ਸੀ ਵੀ ਸਾਰੇ ਬੰਦੇ ਕੰਪਨੀਆਂ ਦੇ ਥਰੂ ਆ ਜਾਓ। ਅਸੀਂ ਕੰਪਨੀਆਂ ਦੇ ਥਰੂ ਤੋਂ ਮਨਾ ਕਰਤਾ ਵੀ ਅਸੀਂ ਕਿਸੇ ਵੀ ਕੰਪਨੀ ਦੇ ਅੰਡਰ ਕੰਮ ਨਹੀਂ ਕਰਨਾ, ਅਸੀਂ ਜੇ ਕਰਨਾ ਤਾਂ ਨਵੋਦਿਆ ਸਕੂਲ ਦੇ ਅੰਡਰ ਕੰਮ ਕਰਨਾ। ਇਹਨਾਂ ਨੇ ਉਦੋਂ ਕਹਿਤਾ ਵੀ ਠੀਕ ਹੈ, ਤੁਸੀਂ ਜਾਓ ਘਰਾਂ ਨੂੰ, ਜੋ ਹੁੰਦਾ ਦੇਖ ਲਾਂਗੇ। ਉਹ ਤੋਂ ਬਾਅਦ ਅਸੀਂ ਹਾਈ ਕੋਰਟ ਆਪਣੇ ਕੈਟ ਦੇ ਵਿੱਚ ਰਿਟ ਫਾਈਲ ਕਰੀ ਸੀਗੀ। ਉਹ ਤੋਂ ਬਾਅਦ ਕੈਟ ਨੇ ਸਾਨੂੰ ਇਹ ਲਿਖ ਕੇ ਦਿੱਤਾ ਇਹਨਾਂ ਨੂੰ ਸਕੂਲ ਵਾਲਿਆਂ ਨੂੰ ਵੀ ਜਦੋਂ ਵੀ ਸਕੂਲ ਦੇ ਵਿੱਚ ਆਉਣਗੇ ਵੀ ਇਹ ਵਰਕਰਾਂ ਸਾਨੂੰ ਸਟੇਅ ਮਿਲੀ ਹੈ, ਹਜੇ ਤੱਕ ਕਿਤੇ ਵੀ ਇਹਨਾਂ ਤੋਂ ਸਟੇਅ ਨਹੀਂ ਟੁੱਟੀ, ਕਿਉਂਕਿ ਸਟੇਅ ਮਿਲੀ ਨੂੰ ਸਾਨੂੰ ਚਾਰ ਸਾਲ ਹੋ ਚੁੱਕੇ ਆ, ਇਹਨਾਂ ਤੋਂ ਸਟੇਅ ਨਹੀਂ ਹਜੇ ਤੱਕ ਡਿਪਾਰਟਮੈਂਟ ਤੋਂ ਟੁੱਟੀ। ਉਹਦੇ ਵਿੱਚ ਸਾਡੀਆਂ ਇਹੀ ਸ਼ਰਤਾਂ ਸੀਗੀਆਂ ਵੀ ਅਸੀਂ ਸਕੂਲ ਦੇ ਅੰਡਰ ਕੰਮ ਕਰਨਾ ਔਰ ਕੰਪਨੀ ਦੇ ਅੰਡਰ ਨਹੀਂ ਕੰਮ ਕਰਨਾ। ਜੋ ਵੀ ਵੀਰ ਕੰਪਨੀ ਦੇ ਅੰਡਰ ਕੰਮ ਕਰ ਰਹੇ ਆ, ਉਹਨਾਂ ਦਾ ਬਹੁਤ ਬੁਰਾ ਹਾਲ ਆ। ਉਹਨਾਂ ਨੂੰ ਵੀਹ ਵੀਹ ਤਰੀਕ ਤੱਕ, ਪੱਚੀ ਪੱਚੀ ਤਰੀਕ ਤੱਕ ਸੈਲਰੀ ਨਹੀਂ ਮਿਲਦੀ। ਜੇ ਉਹ ਅੱਗੋਂ ਕੰਪਨੀ ਵਾਲਿਆਂ ਨੂੰ ਫੋਨ ਕਰਦੇ ਆ ਤਾਂ ਅੱਗੋਂ ਉਹ ਗਾਲੀ ਗਲੋਚ ਕਰਦੇ ਆ ਔਰ ਮੰਦ ਚੰਗ ਸ਼ਬਦ ਬੋਲਦੇ ਆ। ਇਸ ਕਰਕੇ ਅਸੀਂ ਆਪਦਾ ਜੋ ਰੱਖਿਆ ਕੇਸ ਲਾਇਆ ਸੀ, ਉਹ ਇਸੇ ਬੱਲੇ ਲਾਇਆ ਸੀਗਾ ਵੀ ਸਾਨੂੰ ਜਿਹੜਾ ਜਿਹੜਾ ਹੱਕ ਆ ਸਾਡਾ ਉਹ ਦਿੱਤਾ ਜਾਵੇ। ਔਰ ਜੋ ਦੂਸਰੀ ਮੰਗ ਸਾਡੀ ਇਹ ਸੀ ਵੀ ਜੋ ਪਰਮਾਨੈਂਟ ਹੁਣ ਪੋਸਟਾਂ ਕੱਢੀਆਂ ਇਹਨਾਂ ਨੇ, ਚਾਰ ਸੌ ਤੇ ਉਨਤਾਲੀ ਪੋਸਟਾਂ ਕੱਢੀਆਂ, ਉਹਨਾਂ 'ਚ ਇਹਨਾਂ ਨੇ ਰੱਖ ਰੱਖਿਆ ਵੀ ਕੰਪਿਊਟਰ ਟੈਸਟ ਦੇਣਾ ਔਰ ਸਕਿੱਲ ਟੈਸਟ ਦੇਣਾ, ਔਰ ਦੂਜਾ ਉਹਦੇ 'ਚ ਆਪਣਾ ਦਸ ਸਾਲ ਦਾ ਐਕਸਪੀਰੀਅੰਸ ਮੰਗਿਆ, ਦਸਵੀਂ ਪਾਸ ਮੰਗੀ ਹੈ।
ਉਹ 'ਚ ਦੇਖੋ ਭਾਜੀ, ਅਸੀਂ ਸਾਰੇ ਬੰਦੇ ਹੁਣ ਜਿਹਨੂੰ ਦਸ ਦਸ ਪੰਦਰਾਂ ਪੰਦਰਾਂ ਸਾਲ ਹੋ ਗਏ ਸਕੂਲ ਛੱਡੇ ਨੂੰ, ਉਹ ਅੱਜ ਕੰਪਿਊਟਰ ਟੈਸਟ ਕਿੱਦਾਂ ਦੇ ਸਕਦਾ? ਕੰਪਿਊਟਰ ਟੈਸਟ ਦੀ ਅਸੀਂ ਮੰਗ ਇਹ ਰੱਖੀ ਹੈ ਵੀ ਸਾਡਾ ਜਿਹੜਾ ਕੰਪਿਊਟਰ ਟੈਸਟ ਆ ਨਾ ਲਿਆ ਜਾਵੇ। ਜੋ ਅਸੀਂ ਉੱਥੇ ਰਾਸ਼ਨ ਪਾਣੀ ਮਿੱਸਾਂ ਦੇ ਵਿੱਚ ਬਣਾਉਂਦੇ ਹਾਂ, ਸਾਥੋਂ ਉਹ ਬਣਾ ਕੇ ਦਿਖਾਇਆ ਜਾਵੇ। ਜੋ ਸਕਿੱਲ ਟੈਸਟ ਅਸੀਂ ਉਹ ਦੇਣ ਲਈ ਤਿਆਰ ਹਾਂ, ਦਸ ਸਾਲ ਦਾ ਐਕਸਪੀਰੀਅੰਸ ਦੇ ਰਹੇ ਹਾਂ, ਉਹ ਦਸਵੀਂ ਪਾਸ ਦੇ ਰਹੇ ਹਾਂ। ਆਹੀ ਸਾਡੀਆਂ ਮੰਗਾਂ ਜੀ। ਇਸ ਕਰਕੇ ਅਸੀਂ ਆਪਦੇ ਹੱਕ ਵਾਸਤੇ ਆਏ ਹਾਂ ਇੱਥੇ। ਆਪ ਸਰਕਾਰ ਮੂਹਰੇ ਸਾਡੀ ਬੇਨਤੀ ਹੈ ਵੀ ਸਾਡਾ ਸਾਡਾ ਹੱਕ ਆ, ਉਹ ਸਾਨੂੰ ਦਿੱਤਾ ਜਾਵੇ।
ਕਿੰਨੇ ਕੁ ਲੋਕ ਇਸ ਅ, ਚ ਪਾਰਟੀ ਵਿੱਚ ਲੱਗੇ ਨੇ?
ਅਸੀਂ ਟੋਟਲ ਹੈਗੇ ਜੀ ਢਾਈ ਤਿੰਨ ਸੌ ਬੰਦਾ ਹੈਗਾ ਜੀ।
ਹੁਣ ਮੇਨ ਤੁਹਾਡੀ ਮੰਗ ਕੀ ਹੈ ਜੀ?
ਸਾਡੀ ਮੇਨ ਮੰਗ ਇਹੀ ਹੈ ਜੀ, ਇੱਕ ਤਾਂ ਸਾਨੂੰ ਪਰਮਾਨੈਂਟ ਕੀਤਾ ਜਾਵੇ ਜਿਹੜੇ ਵੀਹ ਵੀਹ ਬਾਈ ਬਾਈ ਸਾਲਾਂ ਤੋਂ ਕੰਮ ਕਰ ਰਿਹਾ, ਦਸ ਸਾਲਾਂ ਤੋਂ। ਦੂਸਰੀ ਮੰਗ ਸਾਡੀ ਇਹ ਹੈ ਵੀ ਜਦੋਂ ਛੁੱਟੀਆਂ ਪੈਂਦੀਆਂ, ਜਾਂ ਤਾਂ ਸਾਨੂੰ ਸੈਲਰੀ ਦਿੱਤੀ ਜਾਵੇ ਛੁੱਟੀਆਂ ਦੀ, ਨਹੀਂ ਸਾਨੂੰ ਉੱਥੇ ਕੰਮ ਦਿੱਤਾ ਜਾਵੇ।
ਅਗਰ ਤੁਹਾਡਾ ਮਸਲਾ ਹੱਲ ਨਾ ਹੋਇਆ ਤਾਂ ਅਗਲਾ ਤੁਹਾਡਾ ਸਟੈਪ ਕੀ ਹੋਏਗਾ ਜੀ?
ਅਗਲਾ ਸਟੈਪ ਅਸੀਂ ਚੰਡੀਗੜ੍ਹ ਜਾਵਾਂਗੇ। ਚੰਡੀਗੜ੍ਹ ਫਿਰ ਸਾਡੀ ਮੀਟਿੰਗ ਹੈ ਮੈਡਮ ਨਾਲ, ਡੀ ਸੀ ਮੈਡਮ ਨਾਲ। ਚੰਡੀਗੜ੍ਹ ਆਫਿਸ ਦੇ ਵਿੱਚ ਅਸੀਂ ਮੀਟਿੰਗ ਕਰਾਂਗੇ ਚੰਡੀਗੜ੍ਹ। ਭੁੱਖ ਹੜਤਾਲ 'ਤੇ ਹੀ ਬੈਠਾਂਗੇ।
ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ। ਮੈਂ ਜਵਾਹਰ ਨਵੋਦਿਆ ਵਿਦਿਆਲਿਆ ਵਿੱਚ ਕੰਮ ਕਰ ਰਿਹਾ ਜੀ, ਜੋ ਕਿ ਸਾਨੂੰ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ ਹੈ। ਸਾਥੋਂ ਡਿਊਟੀ ਲੈ ਰਹੇ ਆ ਵੀਹ ਵੀਹ ਘੰਟੇ, ਪੰਦਰਾਂ ਪੰਦਰਾਂ ਘੰਟੇ, ਕਦੇ ਪੰਦਰਾਂ ਘੰਟੇ, ਕਦੇ ਵੀਹ ਘੰਟੇ ਡਿਊਟੀ ਲੈ ਰਹੇ ਆ। ਸਾਨੂੰ ਜਿਹੜੀ ਸਕੇਲ ਮਿਲਦੀ ਹੈ, ਉਹ ਜੇ ਦੋ ਦੋ ਮਹੀਨੇ ਲੱਗਿਆ ਬੰਦਾ, ਉਸ ਨੂੰ ਵੀ ਉਹ ਤਨਖਾਹ ਦਿੱਤੀ ਜਾ ਰਹੀ ਹੈ। ਜਿਹੜਾ ਬੰਦਾ ਦਸ ਮਹੀਨੇ, ਦਸ ਸਾਲਾਂ ਦਾ ਕੰਮ ਕਰ ਰਿਹਾ, ਉਹਨੂੰ ਵੀ ਉਹੀ ਤਨਖਾਹ ਦਿੱਤੀ ਜਾਂਦੀ ਹੈ। ਜਦ ਕਿ ਸਰਕਾਰ ਵੱਲੋਂ ਹੈ ਵੀ ਇਹਨਾਂ ਨੂੰ ਸੈਮੀ ਸਕਿਲਡ, ਹਾਈ ਸਕਿਲਡ ਅਤੇ ਅਨਸਕਿਲਡ ਦੀ ਤਨਖਾਹ ਦਿੱਤੀ ਜਾਣੀ ਚਾਹੀਦੀ ਹੈ, ਪਰ ਇਹ ਸਾਡੇ ਨਾਲ ਇਹ ਬਹੁਤ ਗਲਤ ਢੰਗ ਨਾਲ ਸਾਨੂੰ ਤਨਖਾਹ ਦੇ ਰਹੇ ਹੈ। ਇਹ ਆਪਣੀ ਮਰਜ਼ੀ ਮਨ ਮਰਜ਼ੀ ਕਰ ਰਹੇ ਹੈ ਅਤੇ ਸਾਡੀ ਇਹੀ ਬੇਨਤੀ ਹੈ ਵੀ ਸਾਨੂੰ ਜਿਹੜੀ ਤਨਖਾਹ ਉਹ ਸਾਨੂੰ ਸੈਮੀ ਸਕਿਲਡ ਜਿਹੜੀ ਸਕਿਲਡ ਦੀ ਦਿੱਤੀ ਜਾਵੇ। ਹਾਲਾਂਕਿ ਸਾਨੂੰ ਅਨਸਕਿਲਡ ਦੀ ਤਨਖਾਹ ਦਿੱਤੀ ਜਾਂਦੀ ਹੈ। ਸਾਨੂੰ ਦਸ ਦਸ ਸਾਲ, ਕਿਸੇ ਨੂੰ ਪੰਜ ਸਾਲ ਹੋ ਗਏ ਹੈ। ਵੀ ਸਾਨੂੰ ਇਹੀ ਬੇਨਤੀ ਹੈ ਵੀ ਸਾਡੀ ਡਿਊਟੀ ਜਿਹੜੀ ਅੱਠ ਘੰਟੇ ਕੀਤੀ ਜਾਵੇ ਅਤੇ ਸਾਨੂੰ ਜਿਹੜਾ ਬੈਨੀਫਿਟ ਮੈਡੀਕਲ ਵਗੈਰਾ ਸਾਨੂੰ ਦਿੱਤਾ ਜਾਵੇ। ਅਤੇ ਸਾਡੇ
ਅਗਰ ਤੁਹਾਡਾ ਮਸਲਾ ਹੱਲ ਹੱਲ ਨਾ ਹੋਇਆ ਤਾਂ ਅਗਲਾ ਤੁਹਾਡਾ ਸਟੈਪ ਕੀ ਹੋਏਗਾ?
ਸਾਡਾ ਮਸਲਾ ਹੱਲ ਨਾ ਹੋਇਆ ਤਾਂ ਅਸੀਂ ਇਹਦਾ ਸੰਘਰਸ਼ ਇਹ ਤੋਂ ਅੱਗੇ ਹੋਰ ਤੇਜ਼ ਕਰਾਂਗੇ। ਅਸੀਂ ਚੰਡੀਗੜ੍ਹ ਜਾਵਾਂਗੇ, ਰੀਜਨਲ ਅਫਸਰ ਜਾਵਾਂਗੇ, ਅਸੀਂ ਉੱਥੇ ਜਾ ਕੇ ਰੋਸ ਪ੍ਰਦਰਸ਼ਨ ਕਰਾਂਗੇ।
ਨਹੀਂ, ਸਰਕਾਰ ਵੱਲੋਂ ਜਿਹੜਾ ਕਿਹਾ ਜਾ ਰਿਹਾ ਵੀ ਪ੍ਰਾਈਵੇਟ ਕੰਪਨੀਆਂ ਦੇ ਥਰੂ ਆਓ ਤੁਸੀਂ, ਤਾਂ ਇਹਦਾ ਮਤਲਬ ਕੀ ਬਣਦਾ ਵੀ ਪ੍ਰਾਈਵੇਟ ਕੰਪਨੀਆਂ ਨੂੰ ਫਾਇਦਾ ਦਿਵਾਉਣਾ ਚਾਹੁੰਦੇ ਆ?
ਹਾਂਜੀ ਹਾਂਜੀ, ਇਹ ਪ੍ਰਾਈਵੇਟ ਕੰਪਨੀਆਂ ਜੀ, ਦੇਖੋ ਉਹ ਆਪਦਾ ਤਰੀਕੇ ਨਾਲ ਕਰ ਰਹੇ ਆ, ਤਨਖਾਹ ਦਿੰਦੇ ਆ ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਤਨਖਾਹ ਪਾਉਂਦੇ ਆ ਜੀ, ਅਤੇ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਪਹਿਲਾਂ ਉਹ ਹਰ ਇੱਕ ਵਰਕਰ ਤੋਂ ਲੈਂਦੇ ਆ ਜੀ। ਉਹ ਫਿਰ ਆਪਣੀ ਮਰਜ਼ੀ ਨਾਲ ਤਨਖਾਹ ਦਸ ਦਿੰਦੇ ਆ, ਕਿਸੇ ਨੂੰ ਅੱਠ ਦਿੰਦੇ ਆ ਜੀ। ਜਿਹੜੀ ਤਨਖਾਹ ਹੈ ਉਸ ਹਾਂਜੀ
ਉਹ ਸਿਕਿਉਰਿਟੀ ਸਰ, ਸਿਕਿਉਰਿਟੀ ਜਮ੍ਹਾਂ ਕਰਦੇ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ, ਫੇਰ ਉਹਨੂੰ ਅ, ਬੰਦਿਆਂ
ਵੀਹ ਵੀਹ ਹਜ਼ਾਰ ਰੁਪਏ ਲੈ ਕੇ ਤੇਰਾਂ ਤੇਰਾਂ
ਹਾਂਜੀ
ਨੂੰ ਰੱਖਦੇ ਆ।
ਦਸ ਦਸ ਬਾਰਾਂ ਬਾਰਾਂ ਹਜ਼ਾਰ।
ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਰੁਪਏ ਲੈਂਦੇ ਆ ਜੀ, ਅਤੇ ਉਹ ਫਿਰ ਆਪਦੀ ਮਰਜ਼ੀ ਨਾਲ ਤਨਖਾਹ ਪਾਉਂਦੇ ਆ। ਮਹੀਨੇ ਦੀ ਨਹੀਂ ਪਾਉਂਦੇ ਤਨਖਾਹ, ਦੋ ਦੋ ਤਿੰਨ ਤਿੰਨ ਮਹੀਨਿਆਂ ਬਾਅਦ ਤਨਖਾਹ ਪਾਉਂਦੇ ਆ ਜੀ। ਅਤੇ ਜੋ ਗਰੀਬ ਬੰਦੇ ਹਾਂ, ਅਸੀਂ ਆਪਣਾ ਗੁਜ਼ਾਰਾ ਕਿਵੇਂ ਕਰ ਸਕਦੇ ਹਾਂ? ਮਹੀਨਾ ਟਪਾਉਣਾ ਬਹੁਤ ਔਖਾ ਹੋ ਜਾਂਦਾ ਹੈ। ਹਾਲਾਂਕਿ ਜਿਹੜੇ ਤਿੰਨ ਮਹੀਨੇ ਛੁੱਟੀਆਂ ਹੁੰਦੀਆਂ, ਉਹਦੇ ਵਿੱਚ ਸਾਨੂੰ ਨਾ ਤਾਂ ਕੋਈ ਉਹਦੀ ਤਨਖਾਹ ਦਿੱਤੀ ਜਾਂਦੀ ਹੈ ਅਤੇ ਨਾ ਸਾਨੂੰ ਕੋਈ ਕੰਮ 'ਤੇ ਬੁਲਾਇਆ ਜਾਂਦਾ ਜੀ। ਸਾਡੀ ਇਹੀ ਮੰਗ ਹੈ ਵੀ ਸਾਨੂੰ ਜਿਹੜੀ ਤਿੰਨ ਮਹੀਨੇ ਛੁੱਟੀਆਂ ਮਿਲਦੀਆਂ, ਜਿਹੜੀ ਜਾਂ ਦੀਵਾਲੀ ਦੀ ਸਾਨੂੰ ਇੱਕ ਮਹੀਨੇ ਦੀ ਛੁੱਟੀ ਉਹ ਮਿਲਦੀ ਹੈ, ਦੋ ਮਹੀਨੇ ਹੁਣ ਮਿਲਦੀਆਂ ਗਰਮੀ ਦੀਆਂ, ਵੀ ਸਾਨੂੰ ਉਹ ਕੰਮ ਦਿੱਤਾ ਜਾਵੇ। ਅਤੇ।
ਕੰਮ ਦਿੱਤਾ ਜੀ। ਮੇਰਾ ਨਾਮ ਗੁਰਜੀਤ ਸਿੰਘ ਹੈ ਜੀ, ਜੇ ਐਨ ਵੀ ਅਮਾਨ ਅੰਮ੍ਰਿਤਸਰ ਵਨ ਤੋਂ ਮੈਂ ਕੰਮ ਕਰਦਾ ਉੱਥੇ, ਅਤੇ ਅੱਠ ਪੰਜ ਦੋ ਹਜ਼ਾਰ ਬਾਰਾਂ ਦੀ ਮੇਰੀ ਜੁਆਇਨਿੰਗ ਡੇਟ ਆ। ਸਰ, ਮੈਂ ਜਦੋਂ ਤੋਂ ਕੰਮ ਕਰ ਰਿਹਾ ਉੱਥੇ, ਸਾਨੂੰ ਇਹ ਬਹੁਤ ਸਕੂਲਾਂ ਵਾਲੇ ਪਰੇਸ਼ਾਨ ਵੀ ਕਰਦੇ ਆ, ਅਤੇ ਕਦੀ ਸਾਨੂੰ ਮੈਸ ਦੇ ਵਿੱਚ ਸਾਡੀ ਡਿਊਟੀ ਆ, ਬਾਰਾਂ ਬਾਰਾਂ ਤੇਰ੍ਹਾਂ ਤੇਰ੍ਹਾਂ ਘੰਟੇ ਸਾਡੇ ਕੋਲ ਡਿਊਟੀ ਲੈਂਦੇ ਆ। ਸਾਨੂੰ ਅੱਠ ਘੰਟੇ ਡਿਊਟੀ ਦੀ ਮੰਗ ਆ ਕਿ ਅੱਠ ਘੰਟੇ ਸਾਨੂੰ ਡਿਊਟੀ ਦੇਣ ਇਹ।
ਦੂਸਰੀ ਗੱਲ ਇਹ ਆ ਕਿ ਸਾਨੂੰ ਮੈਸ ਦੇ ਵਿੱਚੋਂ ਬਾਹਰ ਕੱਢ ਕੇ ਕਦੀ ਇਹ ਸਾਨੂੰ ਵਹਿਣੀਆਂ ਸਾਫ਼ ਕਰਨ ਲਾ ਦਿੰਦੇ ਆ, ਕਦੀ ਇਹ ਸਾਨੂੰ ਫਲੱਸਾਂ ਸਾਫ਼ ਕਰਨ ਲਾ ਦਿੰਦੇ ਆ। ਸਾਡਾ ਬਹੁਤ ਬੁਰਾ ਹਾਲ ਕੀਤਾ ਇਹਨਾਂ ਨੇ।
ਇਹ ਜਿਹੜੀ ਤੁਹਾਨੂੰ ਤਕਲੀਫ,
ਅਸੀਂ ਬਹੁਤ ਕਲਪੇ ਪਏ ਆ ਇਹਨਾਂ ਤੋਂ। ਸਾਡਾ ਤੇ ਮਤਲਬ ਉੱਚੀ ਉੱਚੀ ਰੋਣ ਨੂੰ ਦਿਲ ਕਰਦਾ ਵਾ ਇੱਥੇ ਵੀ ਅਸੀਂ ਕੀ ਕਰੀਏ।
ਇਹ ਜਿਹੜੇ ਰੂਲ ਕੱਢੇ ਆ ਹੁਣ, ਇਹ ਸੈਂਟਰ ਗੌਰਮੈਂਟ ਨੇ ਕੱਢੇ ਆ?
ਇਹ ਸੈਂਟਰ ਗੌਰਮੈਂਟ ਨੇ ਕੱਢੇ ਆ ਜੀ। ਸੈਂਟਰ ਗੌਰਮੈਂਟ ਦਾ ਮੋਦੀ ਜੀ, ਇਹਨਾਂ ਦਾ ਤਾਂ ਬੇੜਾ ਗਰਕ ਹੋ ਜੇ ਕਿਤੇ। ਆਉਣ ਵਾਲੀ ਸਰਕਾਰ ਜਿਹੜੀ ਆ ਇਹਨਾਂ ਦੀ ਨਹੀਂ ਹੋਣੀ ਚਾਹੀਦੀ। ਇਹਨਾਂ ਨੇ ਸਾਡਾ ਸਾਰਾ ਭੱਠਾ ਗੁੱਲ ਕਰਕੇ ਰੱਖਤਾ ਵਾ। ਇਹਨਾਂ ਨੇ ਪ੍ਰਾਈਵੇਟ ਸਾਡਾ ਮਹਿਕਮਾ ਸਾਰਾ ਕਰਤਾ ਵਾ। ਸਾਨੂੰ ਜਿਹੜਾ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ ਵਾ। ਅਸੀਂ ਆਪਣੇ ਮਤਲਬ ਹੱਕ ਮੰਗਣ ਵਾਸਤੇ ਜੇ ਖੜ੍ਹੇ ਹੁੰਦੇ ਹਾਂ ਤਾਂ ਸਾਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਵਾ। ਚੰਡੀਗੜ੍ਹ ਹੈੱਡਕੁਆਟਰ ਵੱਲੋਂ ਧਮਕੀਆਂ ਦਿੱਤੀਆਂ ਜਾਂਦੀਆਂ ਵੀ ਇਹਨਾਂ ਨੂੰ ਡੇਲੀ ਵੇਜ ਨੂੰ ਸਕੂਲਾਂ 'ਚੋਂ ਬਾਹਰ ਕੱਢ ਦਿਓ। ਅਤੇ ਮਤਲਬ ਅਸੀਂ ਜੇ ਸਕੂਲ ਦੇ ਵਿੱਚ ਕੰਮ ਕਰਦੇ ਹਾਂ ਅਤੇ ਸਾਨੂੰ ਜਿਹੜੀ ਡਿਊਟੀ ਹੈ ਸਾਡੀ ਸਾਡੀ ਡਿਊਟੀ ਦਾ ਕੋਈ ਟਾਈਮ ਨਹੀਂ ਹੈਗਾ। ਅਸੀਂ ਸਵੇਰੇ ਚਾਰ ਵਜੇ ਮੈਸ ਵਾਲੇ ਬੰਦੇ ਉੱਠਦੇ ਹਾਂ, ਰਾਤ ਨੂੰ ਦਸ ਵਜੇ ਅਸੀਂ ਆਪਣੇ ਰੂਮਾਂ ਦੇ ਵਿੱਚ ਜਾਂਦੇ ਹਾਂ। ਉਹ ਵੀ ਸਾਨੂੰ ਕੋਈ ਇਹਨਾਂ ਨੇ ਕੁਆਟਰ ਨਹੀਂ ਦਿੱਤਾ ਹੋਇਆ। ਸਾਨੂੰ ਕੋਈ ਕੁਆਟਰ ਨਹੀਂ, ਸਾਡੇ ਕੋਲ ਰਹਿਣ ਦੀ ਜਗ੍ਹਾ ਨਹੀਂ। ਅਸੀਂ ਤਿੰਨ ਚਾਰ ਬੰਦੇ ਹਾਂ ਜਿਹੜੇ ਮੈਸ ਦੇ ਵਿੱਚ ਸੌਂਦੇ ਹਾਂ, ਮੈਸ ਦੇ ਵਿੱਚ ਰਾਤ ਬਿਤਾਉਂਦੇ ਹਾਂ। ਮੱਛਰ ਲੜ ਲੜ ਕੇ ਸਾਡੀਆਂ ਬਾਹਾਂ ਜਿਹੜੀਆਂ ਵਾ ਸੁੱਜ ਜਾਂਦੀਆਂ ਵਾ। ਸਾਨੂੰ ਕੋਈ ਕੱਲ੍ਹ ਨੂੰ ਸਾਡਾ ਕੋਈ ਨੁਕਸਾਨ ਹੋ ਜਾਂਦਾ ਵਾ ਅਤੇ ਜ਼ਿੰਮੇਵਾਰ ਜਿਹੜਾ ਪ੍ਰਸ਼ਾਸਨ ਹੋਏਗਾ। ਉਹਦੀ ਸੈਲਰੀ ਦਿੱਤੀ ਜਾਵੇ ਅਤੇ ਜੇ ਇਹ ਨਹੀਂ ਦੇਣਗੇ, ਇੱਦਾਂ ਦਾ ਕੁਛ ਨਹੀਂ ਕਰਨਗੇ, ਤਾਂ ਅਸੀਂ ਚੰਡੀਗੜ੍ਹ ਆਰ ਓ ਨੂੰ ਉਹਦਾ ਘਿਰਾਓ ਕਰਾਂਗੇ, ਉੱਥੇ ਜਾ ਕੇ ਧਰਨਾ ਲਾਵਾਂਗੇ।
ਦਿੱਤੀ ਜਾਵੇ।
ਨਾ ਅੰਦਰੋਂ ਬਾਹਰ ਆਉਣ ਦੇਵਾਂਗੇ ਅਤੇ ਨਾ ਅੰਦ ਬਾਹਰੋਂ ਅੰਦਰ ਜਾਣ ਦੇਵਾਂਗੇ ਕਿਸੇ ਨੂੰ।
ਹੁਣ ਉਹਦੇ 'ਚ ਦੋ ਤਿੰਨ ਗੱਲਾਂ ਇੱਦਾਂ ਦੀਆਂ ਸਰ, ਦੇਖੋ ਵੀ ਮੈਂ ਇਹ ਜਦੋਂ ਪੇਮੈਂਟ ਕਰਦੇ ਆ ਉਹਦਾ 'ਚ ਕੁਛ ਨਹੀਂ ਹੈ, ਨਾ ਤਾਂ ਕੋਈ ਇਹ ਮੰਨ ਲਾ ਸਾਡਾ ਸਕੇਲ ਜਿਹੜਾ ਬਣਦਾ ਉਹ ਦੇ ਰਿਹਾ, ਨਾ ਮੰਨ ਲਓ ਵੀ ਹੁਣ ਇੱਕ ਚੀਜ਼ ਦੇ ਦਿੰਦੇ, ਜਿਹੜਾ ਕੱਲ੍ਹ ਦਾ ਬੰਦਾ ਉਹਨੂੰ ਵੀ ਉਹੀ ਸਕੇਲ ਦਿੰਦੇ ਆ, ਦੂਜੇ ਨੂੰ ਵੀ ਉਹੀ ਦਿੰਦੇ ਆ। ਲੇਕਿਨ ਹਾਲਾਂਕਿ ਜੋ ਸਕੇਲ ਬਣਦੇ ਅਲੱਗ-ਅਲੱਗ ਤਰੀਕੇ ਨਾਲ ਸਕੇਲ ਬਣਦੇ ਆ, ਉਹ ਅਲੱਗ-ਅਲੱਗ ਜਦੋਂ ਇਹ ਕਹਿ ਦਿੰਦੇ ਆ ਵੀ ਜਿਹੜੀ ਡੀ ਸੀ ਰੇਟ ਆ ਉਹ ਸਾਨੂੰ ਡੀ ਸੀ ਰੇਟ ਦੇ ਮੁਤਾਬਕ ਹੀ ਰੱਖਦੇ ਆ, ਡੀ ਸੀ ਰੇਟ ਦੇ ਹਿਸਾਬ ਨਾਲ ਦਿੰਦੇ ਆ, ਅਤੇ ਜਿਹੜਾ ਉਹਦਾ ਸਕੇਲ ਆ ਉਹ ਵੀ ਡੀ ਸੀ ਰੇਟ ਦੇ ਹਿਸਾਬ ਨਾਲ ਦੇਣਾ ਚਾਹੀਦਾ ਇਹਨਾਂ ਨੂੰ। ਉਹ ਕਿਉਂ ਇਹ ਡੀ ਸੀ ਰੇਟ ਤੋਂ ਅਲੱਗ ਦਿੰਦੇ ਆ? ਫਿਰ ਸਾਡਾ ਨੁਕਸਾਨ ਤਿੰਨ ਦੋ ਥਾਂ ਕਰਦੇ ਆ ਇਹ। ਪਹਿਲਾ ਨੰਬਰ ਤਾਂ ਸਾਡਾ ਸੈਲਰੀ 'ਚ ਕੱਟਦੇ ਆ ਨੁਕਸਾਨ, ਤਿੰਨ ਮਹੀਨੇ ਸਾਡੀ ਸੈਲਰੀ ਜਾਂਦੀ ਹੈ, ਪੰਤਾਲੀ ਹਜ਼ਾਰ ਦਾ ਸਾਡਾ ਉਹ ਨੁਕਸਾਨ ਹੁੰਦਾ। ਦੂਜਾ ਜਦੋਂ ਸਾਨੂੰ ਐਕਸਪੀਰੀਅੰਸ ਦਿੰਦੇ ਆ ਉਦੋਂ ਛੁੱਟੀਆਂ ਦਾ ਕਾਊਂਟ ਕਰ ਦਿੰਦੇ ਆ ਵੀ ਤੁਸੀਂ ਛੁੱਟੀਆਂ ਸੀ ਦੋ ਮਹੀਨੇ ਦੀਆਂ, ਉਹਦਾ ਐਕਸਪੀਰੀਅੰਸ ਕੱਟਦੇ। ਇਹਦੇ ਨਾਲ ਤਾਂ ਜਿਹੜੇ ਬਾਹਰ ਬੰਦੇ ਕੰਮ ਕਰਦੇ ਆ ਸਫਾਈ ਵਾਲੇ, ਸਾਡੇ ਨਾਲ ਤਾਂ ਉਹੀ ਬੈਟਰ ਆ, ਅੱਠ ਘੰਟੇ ਅਗਲੇ ਡਿਊਟੀ ਕਰਦੇ ਆ, ਨਾਲੇ ਅਗਲਾ ਆਪਦਾ ਐਕਸਪੀਰੀਅੰਸ ਫੁੱਲ ਰਹਿੰਦਾ।
ਨਹੀਂ, ਤੁਹਾਨੂੰ ਨਹੀਂ ਲੱਗਦਾ ਵੀ ਜਿਹੜੀ ਸੈਂਟਰ ਗੌਰਮੈਂਟ ਹੈ, ਮੋਦੀ ਸਰਕਾਰ, ਵੀ ਪ੍ਰਾਈਵੇਟ ਕੰਪਨੀਆਂ ਨੂੰ ਫਾਇਦਾ ਦੇਣਾ ਚਾਹੁੰਦੀ ਹੈ?
ਹਾਂ, ਇਹ ਦਿੰਦੇ ਆ, ਫਾਇਦਾ ਹੀ ਦਿੰਦੇ ਆ ਕੰਪਨੀਆਂ ਨੂੰ।
ਤੇ ਕਹਿਣ ਦਾ ਮਤਲਬ ਵੀ ਤੁਹਾਡੇ
ਇਹਨਾਂ ਦੇ ਆਪਦੇ ਦੇਖੋ ਜੀ, ਇੱਕ ਮੋਦੀ ਸਰਕਾਰ ਦਾ ਇਹ ਆ, ਮੋਦੀ ਸਰਕਾਰ ਦੇ ਆਪਦੇ ਇਹਨਾਂ ਦੇ ਕੋਈ ਮਾਸੀ ਦਾ ਮੁੰਡਾ, ਕੋਈ ਚਾਚੇ ਦਾ, ਕੋਈ ਮੁੱਸੜਾ ਫਾਫੜਾ, ਇਹਨਾਂ ਦਾ ਸਾਰਿਆਂ ਦੇ ਆਪਸ ਵਿੱਚ ਹੈ, ਉਹਨਾਂ ਨੂੰ ਦੇਈ ਜਾਂਦੇ ਆ ਕੰਪਨੀ। ਅਗਲਾ ਪਹਿਲਾਂ ਤਨਖਾਹ ਪਾਉਣ ਤੋਂ ਪਹਿਲਾਂ ਜਦੋਂ ਪੈਸੇ ਮੰਗਦੇ ਆ, ਅਗਲਾ ਕਹਿੰਦਾ ਪਹਿਲਾਂ ਤਾਂ ਪੰਦਰਾਂ ਸੌ ਮੇਰੇ ਅਕਾਊਂਟ 'ਚ ਪਾਓ, ਫਿਰ ਪੰਦਰਾਂ ਹਜ਼ਾਰ ਰੁਪਇਆ ਉਹ ਐਡਵਾਂਸ ਲੈਂਦਾ। ਫਿਰ ਜਦੋਂ ਅਗਲਾ ਤਨਖਾਹ ਪਾਉਂਦਾ ਵੀਹ ਗਾਲਾਂ ਕੱਢਦਾ ਮੂਹਰੋਂ, ਮੈਨੂੰ ਫੋਨ ਨਾ ਕਰੋ, ਮੈਨੂੰ ਕਿਉਂ ਫੋਨ ਕਰਦੇ ਆ।
ਦਸ ਸਾਲਾਂ ਵਾਲੇ ਤਕਰੀਬਨ ਬੰਦੇ ਪ ਪਰਮਾਨੈਂਟ ਕਰਤੇ। ਅਸੀਂ ਪੰਦਰਾਂ ਪੰਦਰਾਂ ਸਾਲਾਂ ਤੋਂ ਲੱਗੇ ਪਏ ਹਾਂ, ਸਾਨੂੰ ਹਾਲੇ ਤੱਕ ਕੋਈ ਸਾਡਾ ਨਾਂ ਹੀ ਨਹੀਂ ਲੈ ਰਹੇ। ਸਾਨੂੰ ਕਹਿੰਦੇ ਇਹਨਾਂ ਨੂੰ ਕੱਢੋ ਬਾਹਰ ਸਕੂਲ 'ਚ। ਇਹ ਤਾਂ ਕੋਈ ਪੂਰਾ ਸਾਡੇ ਨਾਲ ਧੱਕਾ ਹੋਰ ਕਰ ਰਹੇ ਆ ਜੀ।
ਮੈਂ ਧੱਕਾ ਮਤਲਬ ਪੂਰਾ ਤੁਹਾਡੇ ਨਾਲ ਧੱਕਾ ਕੀਤਾ ਜਾ ਰਿਹਾ।
ਅਤੇ ਸਾਨੂੰ ਮਤਲਬ ਕਿ ਜਿੰਨੀ ਸਾਡਾ ਹੱਕ ਬਣਦਾ, ਸਾਨੂੰ ਹੱਕ ਵੀ ਨਹੀਂ ਦਿੱਤਾ ਜਾਂਦਾ। ਉਲਟਾ ਸਾਡੀਆਂ ਤਨਖਾਹਾਂ ਕੱਟੀਆਂ ਕੱਟ ਲੈਂਦੇ ਆ ਜੀ।
ਹਿਮਾਚਲ ਸਰਕਾਰ ਨੇ ਹਿਮਾਚਲ ਸਰਕਾਰ
ਹਾਂ, ਜੋ ਕਿ ਹਿਮਾਚਲ ਸਰਕਾਰ ਨੇ ਕਰਿਆ ਗਾ, ਉਹ ਕਰ ਦੇਣਾ ਚਾਹੀਦਾ, ਇਹਦੇ ਨਾਲੋਂ ਤਾਂ ਬੈਟਰ ਹੈ ਜੀ।
ਵੀ ਬਾਰਾਂ ਮਹੀਨੇ ਦੀ ਤਨਖਾਹ ਹਿਮਾਚਲ ਸਰਕਾਰ ਨੇ ਕਰਤੀ ਛੁੱਟੀਆਂ ਦੀ, ਬਾਰਾਂ ਮਹੀਨੇ ਦੀ ਤਨਖਾਹ ਦੇਣੀ ਹੈ
ਹਾਂ ਹਾਂ ਬਾਰਾਂ ਮਹੀਨਿਆਂ ਦੀ ਤਨਖਾਹ ਦਿੰਦੇ ਆ ਜੀ, ਕੋਈ ਛੁੱਟੀ ਨਹੀਂ ਕੱਟਦੇ ਉਹ ਹਿਮਾਚਲ ਸਰਕਾਰ ਵਾਲੇ।
ਉਹਨਾਂ ਨੇ ਹਾਈ ਕੋਰਟ ਦੇ ਵਿੱਚੋਂ ਲਿਆ ਹੋਇਆ।
ਉਹਨਾਂ ਨੇ ਹਾਈ ਕੋਰਟ ਦੇ।
ਤੁਸੀਂ ਇੱਥੇ ਕੰਪਨੀ ਬਾਗ ਕੀ
ਮੇਰਾ ਨਾਮ ਸਤਵੀਰ ਕੌਰ ਹੈ ਜੀ।
ਕੀ ਮੰਗ ਹੈ ਜੀ
ਮੇਰੀ ਮੰਗ ਇਹ ਹੈ ਜੀ, ਮੈਂ ਦੋ ਸਤੰਬਰ ਦੋ ਹਜ਼ਾਰ ਪੰਦਰਾਂ ਤੋਂ ਮਾਰਚ ਦੋ ਹਜ਼ਾਰ ਵੀਹ ਤੱਕ ਜਵਾਹਰ ਨਵੋਦਿਆ ਵਿਦਿਆਲਿਆ ਮੁਕਤਸਰ 'ਚ ਕੰਮ ਕੀਤਾ ਸੀ ਮੈਟਰਨ ਦੀ ਪੋਸਟ 'ਤੇ। ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕਰੋਨਾ ਆਇਆ ਹੈਗਾ ਅਤੇ ਉਦੋਂ ਸਾਨੂੰ ਅਚਾਨਕ ਘਰੇ ਜਾਣਾ ਪੈ ਗਿਆ ਅਤੇ ਉਸ ਤੋਂ ਬਾਅਦ ਮੈਂ ਐਪਲੀਕੇਸ਼ਨਾਂ ਵੀ ਬਹੁਤ ਦਿੱਤੀਆਂ ਸੀ, ਪਰ ਉਦੋਂ ਪ੍ਰਿੰਸੀਪਲ ਸੀ ਐਸ ਕੇ ਠਾਕੁਰ ਸਾਹਿਬ, ਉਹਨਾਂ ਨੇ ਮੈਨੂੰ ਬੁਲਾਇਆ ਨਹੀਂ ਗਾ। ਮੈਂ ਐਪਲੀਕੇਸ਼ਨਾਂ ਦਿੱਤੀਆਂ ਸੀਗੀਆਂ, ਹਾਲਾਂਕਿ ਮੈਨੂੰ ਸਟੇਅ ਵੀ ਮਿਲਿਆ ਹੋਇਆ। ਮੈਂ ਉਹਨਾਂ ਨੂੰ ਇਹ ਗੱਲ ਵੀ ਦੱਸੀ ਹੋਈ ਸੀਗੀ, ਮੈਨੂੰ ਸਟੇਅ ਮਿਲਿਆ ਹੈਗਾ, ਮੈਂ ਕੋਰਟ ਕੇਸ ਵਾਲੀ ਹਾਂ, ਮੈਨੂੰ ਮੇਰੀ ਪਹਿਲ ਬਣਦੀ ਹੈਗੀ ਮੈਨੂੰ ਇੱਥੇ ਰੱਖਿਆ ਜਾਵੇ, ਪਰ ਨਹੀਂ, ਉਹਨਾਂ ਨੇ ਮੇਰੇ ਨਾਲ ਬਹੁਤ ਬੁਰਾ ਵਰਤਾਵ ਕੀਤਾ ਸੀਗਾ, ਗਾਲੀ ਗਲੋਚ ਵੀ ਮੇਰੇ ਨਾਲ ਕੀਤੀ ਸੀਗੀ ਅਤੇ ਉਹਨਾਂ ਨੇ ਉਸ ਤੋਂ ਬਾਅਦ ਮੈਨੂੰ ਉੱਥੇ ਨਹੀਂ ਆਉਣ ਦਿੱਤਾ ਸਕੂਲ ਦੇ ਵਿੱਚ।
ਹੁਣ ਹੁਣ ਤੁਸੀਂ ਮੇਨ ਮੰਗ ਕੀ ਕਰਦੇ ਹੋ ਜੀ?
ਜਦੋਂ ਮੈਂ ਫਿਰ ਮੈਂ ਇੱਕ ਐਪਲੀਕੇਸ਼ਨ ਦੁਬਾਰਾ ਲਿਖੀ ਸੀ ਅਤੇ ਉਹਨਾਂ ਨੇ ਵੀ ਜਵਾਬ ਦਿੱਤਾ ਸੀਗਾ ਵਕੀਲ ਸਾਹਿਬ ਨੂੰ ਵੀ ਮੈਂ ਇਹਨੂੰ ਪੱਚੀ ਫਰਵਰੀ ਦੋ ਹਜ਼ਾਰ ਵੀਹ ਨੂੰ ਵੀ ਨੋਟਿਸ ਦੇ ਤਾ ਸੀਗਾ। ਹਾਲਾਂਕਿ ਪੱਚੀ ਫਰਵਰੀ ਦੋ ਹਜ਼ਾਰ ਵੀਹ ਨੂੰ ਮੈਨੂੰ ਕੋਈ ਨੋਟਿਸ ਨਹੀਂ ਮਿਲਿਆ ਸੀਗਾ ਅਤੇ ਮੈਂ ਉਸ ਟਾਈਮ ਸਕੂਲ ਦੇ ਵਿੱਚ ਵੀ ਨਹੀਂ ਸੀ। ਮੈਂ ਚੌਵੀ ਫਰਵਰੀ ਨੂੰ ਸਕੂਲ ਤੋਂ ਛੁੱਟੀ ਲੈ ਕੇ ਇੱਕ ਵਾਰ ਘਰ ਆਈ ਸੀਗੀ, ਮੈਨੂੰ ਇਹ ਕੋਈ ਨੋਟਿਸ ਨਹੀਂ ਮਿਲਿਆ ਸੀਗਾ।
ਹੁਣ ਤੁਸੀਂ ਮੰਗ ਕੀ ਕਰਦੇ ਹੋ ਜੀ?
ਹੁਣ ਮੈਂ ਮੰਗ ਕਰਦੀ ਹੈਗੀ ਆ ਵੀ ਜਿਹੜਾ ਮੇਰਾ ਨੁਕਸਾਨ ਕੀਤਾ ਹੈਗਾ ਇਹਨਾਂ ਨੇ, ਉਹਦੀ ਭਰਪਾਈ ਵੀ ਕੀਤੀ ਜਾਵੇ ਅਤੇ ਮੈਨੂੰ ਸਕੂਲ 'ਚ ਵੀ ਬੁਲਾਇਆ ਜਾਵੇ, ਮੈਨੂੰ ਕੰਮ 'ਤੇ ਰੱਖਿਆ ਜਾਵੇ ਫਿਰ ਤੋਂ।